ਜਦੋਂ ਆਪਾਂ ਪਾਠ ਕਰਨੇ ਆ ਤੇ ਉਂਝ ਮੇਰੀ ਇੱਛਾ ਹੈ ਪਾਠ ਬੋਲ ਕੇ ਹੀ ਕੀਤਾ ਜਾਏ। ਸੁਰਤ ਨਾਲ ਵੀ ਹੋ ਸਕਦਾ ਜੀ। ਜਦੋਂ ਪਾਠ ਚਲੰਤ ਹੋ ਜਾਂਦਾ ਸੀ, ਗੁਟਕਾ ਵੇਖ ਕੇ ਜਾਂ ਕਈ ਵਾਰੀ ਨੇਤਰ, ਉਹ ਇੱਕ ਵੱਖਰਾ ਅਭਿਆਸ ਹੈ ਕਿ ਤੁਸੀਂ ਜ਼ਬਾਨ ਨੂੰ ਬੰਦ ਕਰਕੇ, ਮੂੰਹ ਨੂੰ ਬੰਦ ਕਰਕੇ ਪਾਠ ਕਰੋ। ਪਰ ਉਂਝ ਭੱਜਦੇ ਹੋਏ ਮਨ ਨੂੰ ਟਿਕਾਣ ਲਈ ਬੋਲ ਕੇ ਪਾਠ ਕਰਨਾ ਬਹੁਤ ਜ਼ਰੂਰੀ ਹੈ, ਮਨ ਨੂੰ ਟਿਕਾਣ ਦੇ ਲਈ। ਜਦੋਂ ਅਸੀਂ ਬੋਲਨੇ ਆ, ਇਹ ਕਿਉਂਕਿ ਤਾਂ ਬੋਲਦਿਆਂ ਵੀ ਕਾਬੂ ਨਹੀਂ ਆਉਂਦਾ। ਇਹ ਇੰਨਾ ਚੰਚਲ ਹੈ ਕਿ ਇੰਨਾ ਇਹ ਤੇਜ਼ ਭੱਜਦਾ ਹੈ, ਕਈ ਵਾਰੀ ਬੋਲ ਕੇ ਸਾਰਾ ਜਪਜੀ ਸਾਹਿਬ ਸਮਾਪਤ ਹੋ ਜਾਂਦਾ ਹੈ। ਇਹ ਨਿਕੰਮਾ ਪਤਾ ਨਹੀਂ ਕਿੱਥੇ ਰਿਸ਼ਤੇਦਾਰਾਂ ਨੂੰ ਮਿਲ ਮੁਲ ਕੇ ਆਇਆ, ਬਾਹਰ ਖਾ ਪੀ ਕੇ ਫਿਰ ਦੁਬਾਰਾ ਆ ਜਾਂਦਾ। ਖਿਆਲ ਹੀ ਨਹੀਂ ਇਹਦੇ। ਪਰ ਫਿਰ ਵੀ ਮੇਰੀ ਬੇਨਤੀ, ਬੋਲ ਕੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਨ ਕਿਹਾ ਕਿ ਜਿਹੜਾ ਸਿੱਖ ਜ਼ਬਾਨ ਤੋਂ ਬੋਲੇ ਜਾਂ ਗਾਏ ਤੇ ਕੰਨਾਂ ਨਾਲ ਇਕਾਗਰ ਹੋ ਕੇ ਸੁਣੇਗਾ, ਬਸ ਇਹ ਦੋ ਕਰਮ ਕਰ ਲੈ, ਉਹ ਸਿੱਖ ਕਦੀ ਜਮਾਂ ਦੇ ਘਰ ਨਹੀਂ ਜਾਏਗਾ। ਜਿਹਵਾ ਗੁਣ ਗੋਬਿੰਦ ਭਜੋ, ਕਰਨ ਸੁਣੋ ਹਰਿ ਨਾਮ। ਜ਼ਬਾਨ ਤੋਂ ਬੋਲੋ, ਕੰਨਾਂ ਨਾਲ ਸੁਣੋ। ਜਿਹਵਾ ਗੁਣ ਗੋਬਿੰਦ ਭਜੋ, ਕਰਨ ਸੁਣੋ ਹਰਿ ਨਾਮ, ਕਹੋ ਨਾਨਕ ਸੁਣ ਰੇ ਮਨਾ, ਪਰੈ ਨਾ ਜਮ ਕੈ ਧਾਮ। ਉਹ ਜਮ ਕੇ ਧਾਮ ਨਹੀਂ ਜਾਏਗਾ ਜਿਹੜਾ ਦੋ ਹੀ ਗੱਲਾਂ। ਮੈਂ ਸਿੱਧੀ ਬੇਨਤੀ ਕਰਾਂ ਗੁਰਮੁਖੋ, ਸਭ ਤੋਂ ਪਹਿਲਾਂ ਇਸ ਗੱਲ ਨੂੰ ਜ਼ਿੰਦਗੀ 'ਚ ਅਪਣਾ ਲਈਏ।